ਕੀ ਆਪ ਜੀ ਨੂੰ ਪਤਾ ਵਾ ਕਿ Coca-Cola ਦੇ ਵਿੱਚ Cocaine ਦਾ ਪੱਤਾ ਹੁੰਦਾ ਵਾ? ਹਾਂਜੀ, ਆਪ ਜੀ ਸਹੀ ਸੁਣਿਆ, Coca-Cola ਦੇ ਵਿੱਚ ਪਹਿਲਾਂ Cocaine ਹੁੰਦਾ ਸੀ। ਅਠਾਰਾਂ ਸੌ ਅੱਸੀ ਦੇ ਵਿੱਚ ਐਟਲਾਂਟਾ ਦੇ ਫਾਰਮਾਸਿਸਟ ਜੌਨ ਨੇ ਇਹ ਫਾਰਮੂਲਾ ਬਣਾਇਆ ਸੀ, ਜਿਹਦੇ 'ਚ ਦੋ ਪਦਾਰਥ ਸੀਗੇ, ਕੋਕਾ ਲੀਫ ਐਕਸਟ੍ਰੈਕਟ ਤੇ Cola nut extract. ਉਸ ਸਮੇਂ ਦੇ ਵਿੱਚ ਇੱਕ tonic ਸੀ, ਯਾਨੀ ਲੋਕਾਂ ਦੇ ਲਈ ਇੱਕ ਦਵਾਈ ਵਰਗਾ ਪਦਾਰਥ ਸੀ, ਜਿੱਥੋਂ ਇੱਕ ਵਰਡ ਆਇਆ ਸੌਫਟ ਡਰਿੰਕ। ਉਸ ਸਮੇਂ ਦੇ ਵਿੱਚ ਬਾਕੀ ਡਰਿੰਕਸ ਵੀ ਦਵਾਈਆਂ ਵਾਂਗ ਸੀਗੀਆਂ। ਸੈਵਨ ਅਪ ਦੇ ਵਿੱਚ lithium ਹੁੰਦਾ ਸੀ ਤੁਹਾਡੇ ਮੂਡ ਨੂੰ ਕਾਮ ਕਰਨ ਲਈ, ਤੇ ਪੈਪਸੀ ਦੇ ਵਿੱਚ pepsin ਤੁਹਾਡੀ ਖੁਰਾਕ ਪਚਾਉਣ ਦੇ ਲਈ। ਪਰ ਹਾਂਜੀ, Coke ਦੇ ਅਸਲੀ ਵਰਜਨ ਦੇ ਵਿੱਚ ਅਸਲੀ Cocaine ਸੀ। ਜਦੋਂ Coke ਦੀ ਐਡਿਕਟਿਵਨੈਸ ਦਾ ਸੱਚ ਸਾਹਮਣੇ ਆਇਆ ਤੇ Coca-Cola ਨੇ ਉਹ ਕੱਢਿਆ, ਤੇ ਉਦੋਂ ਸਾਰਾ ਦਾ ਸਾਰਾ ਸਵਾਦ ਖਰਾਬ ਹੋ ਗਿਆ। ਤੇ ਫਿਰ ਉਹਨਾਂ ਨੇ Coca-Cola ਦੇ ਵਿੱਚੋਂ Cocaine ਕੱਢ ਕੇ ਸਿਰਫ ਕੋਕਾ ਦੇ ਪੱਤੇ ਦਾ ਫਲੇਵਰ ਰੱਖ ਲਿਆ। ਤੇ ਅੱਜ ਦੀ ਘੜੀ ਵੀ Coca-Cola America ਵਿੱਚ ਕੋਕਾ ਲੀਫ ਦਾ ਸਭ ਤੋਂ ਵੱਡਾ ਇੰਪੋਰਟਰ ਆ। ਇਹ ਪੱਤੇ ਪੇਰੂ ਤੋਂ Stan Company (New Jersey) ਰਾਹੀਂ ਆਉਂਦੇ ਨੇ। ਉੱਥੋਂ ਪੱਤੇ ਚੋਂ Cocaine ਕੱਢ ਕੇ ਕੰਪਨੀਆਂ ਨੂੰ ਭੇਜ ਦਿੰਦੇ ਨੇ, ਤੇ ਜਿਹੜਾ ਬਚਿਆ ਹੋਇਆ ਫਲੇਵਰ ਆ ਉਹ Coke ਵਿੱਚ ਪਾ ਦਿੰਦੇ ਆ। ਤੇ ਇਹੀ Coke ਦਾ ਸਭ ਤੋਂ ਵੱਡਾ ਇੱਕ ਸੀਕਰਟ ਆ। ਉੱਨੀ ਸੌ ਅੱਸੀ ਦੇ ਵਿੱਚ ਇਹਨਾਂ ਨੇ ਇਹ ਪੱਤਾ ਬਿਨਾਂ ਵਰਤੇ ਵੀ Coke ਬਣਾਈ ਸੀ, ਪਰ ਉਹ ਲੋਕਾਂ ਨੂੰ ਪਸੰਦ ਨਹੀਂ ਆਈ, ਤੇ ਤਾਂ ਹੀ ਕੰਪਨੀ ਨੇ ਬਾਅਦ ਚ ਕੋਕਾ ਦੇ ਪੱਤੇ ਦੁਬਾਰੇ ਇੰਪੋਰਟ ਕਰਨੇ ਸ਼ੁਰੂ ਕਰਤੇ। ਤਾਂ ਹੀ Coke Zero ਦਾ ਸਵਾਦ ਕਲਾਸਿਕ Coke ਵਰਗਾ ਵਾ। ਇਹ ਐਕਸਟ੍ਰੈਕਟ ਸਾਈਕੋ ਐਕਟਿਵ ਨਹੀਂਗਾ, ਪਰ ਕੀ ਸੱਚੀ ਫਾਇਦੇਮੰਦ ਆ? ਪੀਣਾ ਚਾਹੀਦਾ ਜਾਂ ਨਹੀਂ? ਕਿਉਂ ਰੋਨਾਲਡੋ ਨੇ ਇਹਨੂੰ ਚੱਕ ਕੇ ਪਰੇ ਕਰਤਾ ਸੀ? ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਿਓ Coke। ਬਾਕੀ ਆਪਾਂ ਮਿਲ।